ਪਟਿਆਲਾ ਦੇ ਵਿੱਚ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਕਾਰਡ ਬਣਾਉਣ ਦਾ ਕੈਂਪ ਲਗਾਇਆ ਗਿਆ ਹੈ ਤੇ ਇਸ ਕੈਂਪ ਦੇ ਵਿੱਚ ਐਮਐਲਏ ਜੀਤਪਾਲ ਸਿੰਘ ਕੋਹਲੀ ਵਿਸ਼ੇਸ਼ ਤੌਰ ਤੇ ਪਹੁੰਚਦੇ ਨੇ ਤੇ ਕਾਰਡ ਦੇ ਫਾਰਮ ਭਰਵਾਏ ਜਾਂਦੇ ਨੇ। ਦੱਸੇ ਕਿ ਪਟਿਆਲਾ ਦੀ ਵਾਰਡ ਨੰਬਰ ਇਕਤਾਲੀ ਤੋਂ ਕੌਂਸਲਰ ਦੇ ਪਤੀ ਅੰਮ੍ਰਿਤਪਾਲ ਸਿੰਘ ਪਾਲੀ, ਜਿਨ੍ਹਾਂ ਦੱਸਿਆ ਕਿ ਪਿਛਲੇ ਤਿੰਨ ਦਿਨਾਂ ਤੋਂ ਇਹ ਯੋਜਨਾ ਕਾਰਡ ਬਣਾਉਣ ਦੇ ਕੈਂਪ ਲਗਾ ਰਹੀ ਹੈ, ਜਿਸ ਦੇ ਤਹਿਤ ਰੋਜ਼ਾਨਾ ਹੀ ਡੇਢ ਸੌ ਦੇ ਕਰੀਬ ਲੋਕਾਂ ਦੇ ਕਾਰਡ ਬਣਾਏ ਜਾ ਰਹੇ ਨੇ ਤੇ ਪੰਜਾਬ ਸਰਕਾਰ ਜਿਸ ਨੇ ਕਿ ਲੋਕਾਂ ਦੇ ਨਾਲ ਵਾਅਦਾ ਕੀਤਾ ਸੀ ਤੇ ਹੁਣ ਉਹ ਪੂਰੇ ਕਰ ਰਹੀ ਹੈ। ਤੇ ਇਸ ਨਾਲ ਉਹਨੇ ਇਹ ਵੀ ਕਿਹਾ ਕਿ ਜੋ ਵਾਅਦਾ ਮਹਿਲਾਵਾਂ ਨਾਲ ਹੋਇਆ ਸੀ ਗਿਆਰਾਂ ਸੌ ਰੁਪਏ ਪ੍ਰਤੀ ਮਹੀਨਾ ਦਿੰਦਾ, ਉਹ ਵੀ ਸਰਕਾਰ ਹੁਣ ਜਲਦ ਹੀ ਪੂਰਾ ਕਰ ਦੇਵੇਗੀ।
ਭਾਈ, ਕੀ ਨਾਮ ਹੈ ਤੇ ਕਿਹੜੇ ਏਰੀਆ ਦੇ ਰਹਿਣ ਵਾਲੇ ਹੋ?
ਮੈਂ ਰਮੇਸ਼ ਕੁਮਾਰ ਮਲਹੋਤਰਾ, ਇੱਧਰ ਬਖਸ਼ੀ ਗੰਡਾ ਸਿੰਘ ਦੇ ਮੁਹੱਲੇ 'ਚ ਰਹਿੰਦੇ।
ਕਿ ਜਿਸ ਤਰ੍ਹਾਂ ਕਿ ਪੰਜਾਬ ਸਰਕਾਰ ਦੀ ਸਕੀਮ ਚਲਾਈ ਗਈ ਹੈ,
ਪੰਜਾਬ ਸਰਕਾਰ ਦੀ ਜਿਹੜੀ ਇਹ ਸਕੀਮਾਂ ਚੱਲ ਰਹੀਆਂ ਹੈਗੀਆਂ, ਪਹਿਲਾਂ ਬਿਜਲੀ ਬਿੱਲ ਦੇ ਵਗੈਰਾ ਆ, ਹੁਣ ਦ- ਜਿਹੜੇ ਦਸ ਲੱਖ ਦਾ ਆਪਣਾ ਬੀਮਾ ਯੋਜਨਾ ਚਲਾ ਰਹੀ ਹੈ, ਇਹ ਬਹੁਤ ਹੀ ਵਧੀਆ ਸਕੀਮ ਹੈ ਔਰ ਬਣ ਵੀ ਰਹੀ ਹੈ। ਬਾੜਾ ਦੇ ਬ- ਹਰੇਕ ਬਾੜਾ ਇਹ ਤਿਆਰੀ ਕਰ ਰਹੇ ਹੈ ਵੀ ਬਣਾ ਵੱਧ ਤੋਂ ਵੱਧ ਬਣਾਈ ਜਾਓ।
ਕਿ- ਕਿ ਤੁਸੀਂ ਵਧੀਆ ਸਮਝਦੇ ਹੋ ਇਹਨੂੰ ਕਿ ਵਧੀਆ ਉਪਰਾਲਾ ਕਰ ਰਹੇ ਹੈ?
ਹਾਂਜੀ, ਵਧੀਆ ਕੰਮ ਕਰਦੇ ਤੇ।
ਕਿਹੜੇ ਵਾਰਡ ਦੇ ਵਿੱਚ ਹੈ ਜਿਹੜੇ ਸਕੀਮ ਦੇ ਅਹ, ਚਲਾਈ ਜਾ ਰਹੀ ਤੁਹਾਡੇ ਵੱਲੋਂ?
ਮੇਰਾ ਨਾਮ ਅੰਮ੍ਰਿਤਪਾਲ ਸਿੰਘ ਪਾਲੀ ਹੈ ਜੀ। ਮੇਰੀ ਵਾਈਫ ਅਮਨਪ੍ਰੀਤ ਕੌਰ ਇਸ ਵਾਰਡ ਤੋਂ, ਵਾਰਡ ਨੰਬਰ ਇਕਤਾਲੀ ਤੋਂ ਐਮਸੀ ਹੈ ਜੀ। ਤੇ ਅੱਜ ਉਸੇ ਸਬੰਧ ਦੇ ਵਿੱਚ ਆਪਾਂ ਦਸ ਲੱਖ ਦਾ ਕਾਰਡ ਜਿਹੜੀ ਹੈਗੀ ਹੈ, ਉਹਦੇ ਸਬੰਧ ਦੇ ਵਿੱਚ ਅਸੀਂ ਸਾਰੇ ਇਕੱਠੇ ਹੋਏ ਹਾਂ। ਅੱਜ ਕੈਂਪ ਦਾ ਤੀਜਾ ਦਿਨ ਹੈ। ਇੱਕ ਤਾਂ ਸਾਡਾ ਦੋ ਤਰ੍ਹਾਂ ਦੇ ਕਾਰਡ ਬਣ ਰਹੇ ਆ। ਇੱਕ ਤਾਂ ਕਾਰਡ ਸਾਡੇ ਬਣ ਰਹੇ ਆ ਜੀ, ਜਿਹੜੀ ਕਿ ਅਸੀਂ ਅ, ਆਪਣੀ ਪਰਚੀ ਕੱਟ ਕੇ ਦਿੰਨੇ ਆ, ਉਹ ਸੀਐਸਸੀ ਸੈਂਟਰ ਤੋਂ ਜਾ ਕੇ ਬਣਦਾ ਕਾਰਡ। ਤੇ ਦੂਜਾ ਕਾਰਡ ਇਹ ਹੈ ਕਿ ਜਿਹੜਾ ਕੈਂਪ ਹੈ, ਇਹ ਇੱਕ ਹਫ਼ਤੇ ਲਈ ਕੈਂਪ ਸਾਨੂੰ ਮਿਲਿਆ ਹੈ। ਅੱਜ ਇਹਦਾ ਤੀਜਾ ਦਿਨ ਹੈ ਤੇ ਸੌ ਤੋਂ ਲੈ ਕੇ ਡੇਢ ਸੌ ਕਾਰਡ ਐਵਰੇਜ ਅੱਜ ਤੀਜੇ ਦਿਨ ਤੱਕ ਐਵਰੇਜ ਚੱਲ ਰਹੀ ਹੈ ਜੀ।
ਅਹ, ਅਹ, ਜਿਸ ਤਰ੍ਹਾਂ ਕਿ ਇਹ ਪੰਜਾਬ ਸਰਕਾਰ ਦੀ ਸਹੂਲਤਾਂ ਨੇ, ਇਸ ਦੇ ਨਾਲ ਕਿੰਨੇ ਕੁ ਲੋਕ ਖੁਸ਼ ਨੇ, ਕਿ- ਕਿਸ ਤਰ੍ਹਾਂ ਦੇਖ ਰਹੇ ਹੋ?
ਦੇਖੋ ਜੀ, ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ, ਪਹਿਲੇ ਸ਼ੁਰੂ ਦੇ ਵਿੱਚ ਹੀ ਉਹਨਾਂ ਨੇ ਜਿਹੜੇ ਜਿਹੜੇ ਵਾਅਦੇ ਕੀਤੇ, ਇੱਕ ਤਾਂ ਵਾਅਦਾ ਉਹਨਾਂ ਨੇ ਦੇਖੋ ਬਿਜਲੀ ਦਾ ਕੀਤਾ। ਹਰ ਘਰ ਦੇ ਵਿੱਚ, ਮੇਰੇ ਖਿਆਲ ਨਾਲ ਤੁਹਾਡੇ ਮੇਰੇ ਹਰ ਘਰ ਦੇ ਵਿੱਚ ਜਿਹੜਾ ਬਿਜਲੀ ਦਾ ਬਿੱਲ ਹੈ, ਉਹ ਸਾਰਿਆਂ ਦਾ ਤਕਰੀਬਨ ਜ਼ੀਰੋ ਆ ਰਿਹਾ। ਤੇ ਦੂਜੀ ਜਿਹੜੀ ਕੀਤੀ ਸੀਗੀ ਕਿ ਗਿਆਰਾਂ ਸੌ ਵਾਲੀ, ਉਹ ਗਿਆਰਾਂ ਸੌ ਵਾਲੀ ਸਕੀਮ ਹੈ, ਉਹ ਵੱਧ ਤੋਂ ਵੱਧ ਤਿੰਨ ਮੰਥ ਤੋਂ ਬਾਅਦ ਆਪਣੀ ਹੋਰ ਸ਼ੁਰੂ ਹੋ ਜਾਏਗੀ। ਤੀਜੀ ਸਕੀਮ ਜਿਹੜੀ ਇਹ ਦਸ ਲੱਖ ਲਈ ਸੀਗੀ, ਇਹ ਅਸੀਂ ਪੂਰੀ ਕਰ ਰਹੇ ਹਾਂ। ਚੌਥੀ ਜਿਹੜੀ ਗੱਲ ਆਪਣੇ ਅਮ, ਉਹ ਜਿਹੜਾ ਆਪਾਂ ਇਲਾਜ ਵਗੈਰਾ ਕਰਾਉਂਦੇ ਆ ਤੇ ਨਾ ਉਹਦੀ ਉਹ ਸਾਡੇ ਥਾਂ ਥਾਂ ਦੇ ਉੱਤੇ ਸੈਂਟਰ ਬਣੇ ਪਏ ਆ, ਉਹਦੇ ਇਲਾਜ ਵਗੈਰਾ ਕਰਾਉਣਾ, ਦਵਾਈ ਲੈਣਾ, ਹਰ ਤਰ੍ਹਾਂ ਦਾ ਉਹਦੀ ਸਹੂਲਤ ਮਿਲ ਰਹੀ ਹੈ। ਤੇ ਆਮ ਆਦਮੀ ਪਾਰਟੀ ਨੇ ਬਾਕੀ ਰਵਾਇਤੀ ਪਾਰਟੀਆਂ ਦੀ ਨੀਂਦ ਉਡਾਤੀ, ਕਿਉਂਕਿ ਦੇਖੋ ਉਹਨਾਂ ਦੇ ਕੋਲ ਵੋਟ ਮੰਗਣ ਦਾ ਕੋਈ ਕਾਰਨ ਹੀ ਨਹੀਂ ਹੈ। ਕੰਮ ਵੱਲੋਂ ਆ ਜਾਓ, ਡਿਵੈਲਪਮੈਂਟ ਵੱਲੋਂ ਆ ਜਾਓ, ਹਰ ਕੰਮ ਤੋਂ। ਹੁਣ ਅਸੀਂ ਐਮਸੀ ਆ, ਸਰਕਾਰ ਦੇ ਵਿੱਚ ਅਸੀਂ ਐਮਸੀ ਆ, ਅੱਜ ਤੱਕ ਉਹਨਾਂ ਦੇ ਸਰਕਾਰ ਦੇ ਵਿੱਚ ਐਮਸੀ ਰਹੇ ਆ, ਪੰਜ ਪੰਜ ਸਾਲ ਐਮਸੀ ਰਹੇ ਆ। ਇਹ ਮਹੱਲਾ ਹੈ ਜੱਟਾਂ ਵਾਲਾ ਚੌਂਤਰਾ, ਇਹਨਾਂ ਨੂੰ ਇਹ ਨਹੀਂ ਪਤਾ ਸੀ ਕਿ ਇੱਥੇ ਕੌਣ ਐਮਸੀ ਹੈ। ਤੇ ਹਰ ਵਾਰਡ ਦਾ ਇਹ ਹਾਲ ਸੀ ਪਟਿਆਲੇ ਸ਼ਹਿਰ ਦੇ। ਸਾਡੀਆਂ ਡਿਊਟੀਆਂ ਸੀ ਕੰਮਕਾਰ ਛੱਡ ਕੇ ਸਵੇਰੇ ਸੱਤ ਵਜੇ ਤੋਂ ਲੈ ਕੇ ਸ਼ਾਮੀ ਪੰਜ ਵਜੇ ਤੱਕ ਵਾਰਡ ਦੇ ਵਿੱਚ ਡਿਊਟੀ ਦਿੰਦੇ ਆ। ਮੇਰੇ ਤੋਂ ਬਿਨਾਂ ਪੁੱਛੇ ਸ਼ਾਮ ਨੂੰ ਆ ਕੇ ਵਾਰਡ ਦੇ ਵਿੱਚ ਕਿਸੇ ਵੀ ਥਾਂ ਤੋਂ ਕਿਸੇ ਵੀ ਬੰਦੇ ਤੋਂ ਆ ਕੇ ਤੁਸੀਂ ਮੇਰੇ ਬਾਰੇ ਪੁੱਛ ਸਕਦੇ ਹੋ।